Ludhiana ਦੇ ਰੋਜ਼ ਗਾਰਡਨ ਦੇ ਵਿੱਚ ਕਿਤਾਬਾਂ ਦਾ ਲੰਗਰ ਲੱਗਿਆ ਹੈ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇਹ ਲੋੜਵੰਦ ਬੱਚਿਆਂ ਨੂੰ ਇਹ ਕਿਤਾਬਾਂ ਜਿਹੜੀਆਂ ਵਾ ਮੁਫਤ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ। ਕਿਤਾਬਾਂ ਬਹੁਤ ਸਾਰੇ ਬੱਚੇ ਇੱਥੇ ਮੁਫਤ ਦੇ ਵਿੱਚ ਦੇ ਵੀ ਜਾਂਦੇ ਨੇ ਅਤੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ, ਉਹ ਬੱਚੇ ਕਿਤਾਬਾਂ ਇੱਥੋਂ ਲੈ ਵੀ ਜਾਂਦੇ ਨੇ। ਤਾਂ ਇੱਕ ਸੰਸਥਾ ਵੱਲੋਂ ਇਹ ਉਪਰਾਲਾ ਕੀਤਾ ਗਿਆ। ਕਰੀਬ ਪਿਛਲੇ 10 ਸਾਲ ਤੋਂ ਇਹ ਸੰਸਥਾ ਜਿਹੜੀ ਆ ਇਸੇ ਤਰ੍ਹਾਂ ਕਿਤਾਬਾਂ ਲੈਂਦੀ ਆ ਬੱਚਿਆਂ ਕੋਲ ਤੇ ਉਹ ਬੱਚਿਆਂ ਨੂੰ ਅੱਗੇ ਫ੍ਰੀ ਦਿੱਤੀਆਂ ਜਾਂਦੀਆਂ ਕਿਤਾਬਾਂ। ਤਾਂ ਤਸਵੀਰਾਂ ਦੇਖ ਸਕਦੇ ਹੋ, ਵੱਖ-ਵੱਖ ਕਲਾਸਾਂ ਦੀਆਂ ਕਿਤਾਬਾਂ ਇਹ ਇੱਥੇ ਹੈਗੀਆਂ ਨੇ। ਤਾਂ ਅਸੀਂ ਗੱਲਬਾਤ ਵੀ ਕਰਾਂਗੇ ਜਿਹੜੇ ਸੰਸਥਾ ਦੇ ਮੈਂਬਰ ਇੱਥੇ ਮੌਜੂਦ ਹੈਗੇ ਨੇ। ਸਰ, ਕਿਤਾਬਾਂ ਦਾ ਲੰਗਰ ਲਗਾਇਆ ਹੋਇਆ ਵਾ, ਕਿਸ ਤਰ੍ਹਾਂ ਇਹ ਸ਼ੁਰੂਆਤ ਕੀਤੀ, ਕਿੰਨੇ ਸਾਲਾਂ ਤੋਂ ਤੁਸੀਂ ਇਹ ਉਪਰਾਲਾ ਕਰ ਰਹੇ ਹੋ?
ਸਰ, ਅਸੀਂ ਇਹ 10 ਸਾਲ ਤੋਂ ਵੈਸੇ ਕੰਮ ਕਰ ਰਹੇ ਹਾਂ ਜੀ। ਜ਼ਿਆਦਾ ਜ਼ੋਰ ਇਹਦਾ ਕਰੋਨਾ ਤੋਂ ਬਾਅਦ ਜਿਹੜੇ ਸਾਡੇ ਨਾਲ ਪੇਰੈਂਟਸ ਜੁੜੇ ਆ, ਉਸ ਕਰੋਨਾ ਟਾਈਮ ਦੇ ਵਿੱਚ ਕਾਫੀ ਪੇਰੈਂਟਸ ਸਾਡੇ ਨਾਲ ਜੁੜ ਗਏ ਸੀ, ਕਿਉਂਕਿ ਉਦੋਂ ਬੁੱਕਸ ਸਕੂਲ ਬੱਚੇ ਗਏ ਨਹੀਂ, ਸਾਰਿਆਂ ਦੀਆਂ ਬੁੱਕਸ ਬਿਲਕੁਲ ਨਵੀਆਂ ਦੀਆਂ ਨਵੀਆਂ ਪਈਆਂ ਸੀ। ਹਰ ਸਕੂਲ ਦਾ ਜਿਹੜਾ ਸੈੱਟ ਹੈ ਜੀ, ਉਹ 4 ਤੋਂ 5000 ਰੁਪਏ ਦਾ ਵਾ ਵੱਡੀ ਕਲਾਸ ਦਾ ਜਿਹੜੀਆਂ, ਤੇ ਅਸੀਂ ਉਹਨਾਂ ਨੂੰ ਬਿਲਕੁਲ ਫ੍ਰੀ ਦੇ ਵਿੱਚ ਓਲਡ ਬੁੱਕਸ ਬੱਚਿਆਂ ਨੂੰ ਪ੍ਰੋਵਾਈਡ ਕਰਵਾਉਂਦੇ ਆ, ਕਿਉਂਕਿ ਸਾਨੂੰ ਇਹ ਬੁੱਕਸ ਆਮ ਪੇਰੈਂਟ ਜਿੰਨੇ ਹੁੰਦੇ ਆ, ਜਿਨ੍ਹਾਂ ਦੇ ਬੱਚੇ ਪਾਸ ਹੋ ਜਾਂਦੇ ਆ, ਉਹ ਸਾਨੂੰ ਡੋਨੇਟ ਕਰ ਜਾਂਦੇ ਆ ਤੇ ਜਿਨ੍ਹਾਂ ਨੂੰ ਨੈਕਸਟ ਚਾਹੀਦੀਆਂ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਇਹ ਬੁੱਕਸ ਦੇ ਦਿੰਨੇ ਆ ਫ੍ਰੀ ਆਫ ਕੋਸਟ। ਇਹਦਾ ਅਸੀਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ। ਜਿਹੜੇ ਪੇਰੈਂਟਸ ਸਾਡੇ ਕੋਲ ਬੁੱਕਸ ਲੈ ਕੇ ਜਾ ਰਹੇ ਨੇ, ਉਹ ਬਹੁਤ ਖੁਸ਼ ਨੇ, ਕਿਉਂਕਿ ਉਹਨਾਂ ਦਾ 4 ਤੋਂ 5000 ਰੁਪਏ ਅਗਲੇ ਦਾ ਬਚ ਜਾਂਦਾ ਵਾ। ਠੀਕ ਹੈ ਜੀ। ਬਾਕੀ ਜਿਵੇਂ ਕਿਸੇ ਨੂੰ ਵੀ ਕੋਈ ਵੀ ਕਲਾਸ ਦੀ ਬੁੱਕਸ ਚਾਹੀਦੀ ਆ, ਲੁਧਿਆਣੇ ਦੇ ਜਿੰਨੇ ਵੀ ਸਕੂਲਸ ਨੇ, ਕੋਈ VVM ਹੈ, DCM ਹੈ, KVM ਹੈ, IPS ਹੈ, ਅਲਪਾਈਨ ਹੁੱਡ ਹੈ, ਪੁਲਿਸ DAV ਹੈ, DAV ਹੈ, ਕਿਸੇ ਵੀ ਸਕੂਲ, ਜਿਵੇਂ ਲੁਧਿਆਣੇ ਦੇ ਜਿਹੜੇ CBSE ਵਧੀਆ ਸਕੂਲਸ ਨੇ, ਜੇ ਤੁਹਾਨੂੰ ਉਹਨਾਂ ਦੀ ਕਿਸੇ ਵੀ ਤੁਹਾਨੂੰ ਚਾਹੀਦਾ ਵਾ ਤੇ ਕਿਸੇ ਵੀ ਕਲਾਸ ਦਾ, UKG ਤੋਂ ਲੈ ਕੇ ਪਲੱਸ 2 ਤੱਕ ਦਾ ਕਿਸੇ ਵੀ ਕਲਾਸ ਦਾ ਕੋਈ ਵੀ ਸੈੱਟ ਚਾਹੀਦਾ, ਤੁਸੀਂ ਫ੍ਰੀ ਆਫ ਕੋਸਟ ਸਾਡੇ ਕੋਲ ਆ ਕੇ ਲੈ ਕੇ ਜਾ ਸਕਦੇ ਹੋ। ਲੁਧਿਆਣੇ ਦੇ ਵਿੱਚ ਸਾਡਾ ਚੰਦਨ ਨਗਰ ਦੇ ਵਿੱਚ ਆਫਿਸ ਹੈ ਤੇ ਮਾਰਚ ਤੇ ਅਪ੍ਰੈਲ ਦੇ ਵਿੱਚ ਅਸੀਂ ਦੋ ਵਾਰੀ ਰੋਜ਼ ਗਾਰਡਨ ਦੇ ਵਿੱਚ ਇਹ ਫੇਅਰ ਲਗਾਉਂਦੇ ਆ।
ਜਦੋਂ ਐਡਮਿਸ਼ਨਾਂ ਸ਼ੁਰੂ ਹੋ ਜਾਂਦੀ ਉਦੋਂ ਫੇਰ ਲੱਗਦਾ ਤੁਹਾਡਾ?
ਹਾਂਜੀ, ਜਦੋਂ ਐਡਮਿਸ਼ਨਾਂ ਸਟਾਰਟ ਹੋ ਜਾਂਦੀਆਂ ਨੇ, ਜਿਵੇਂ ਜਿਵੇਂ ਰਿਜ਼ਲਟ ਆਣੇ ਸਟਾਰਟ ਹੋ ਜਾਂਦੇ ਆ, ਉਵੇਂ ਅਸੀਂ ਇਹ ਫੇਅਰ ਲਗਾ ਦਿੰਨੇ ਆ। ਇੱਥੇ ਪੇਰੈਂਟਸ ਆਉਂਦੇ ਨੇ, ਬਿਲਕੁਲ ਫ੍ਰੀ ਆਫ ਕੋਸਟ ਦੇ ਵਿੱਚ ਬੁੱਕਸ ਲੈ ਕੇ ਜਾ ਸਕਦੇ ਨੇ, ਜਿਹੜੀ ਕਲਾਸ ਦੀ ਉਹਨਾਂ ਨੂੰ ਚਾਹੀਦੀਆਂ ਨੇ। ਇਹ ਵੀ ਕੋਈ ਜ਼ਰੂਰੀ ਨਹੀਂ ਕਿ ਉਹਨਾਂ ਕੋਲ ਪੁਰਾਣੀ ਕਲਾਸ ਦੀਆਂ ਹੋਣ। ਜੇ ਉਹਨਾਂ ਕੋਲ ਨਵੀਂ ਕਲਾਸ ਦੀਆਂ ਚਾਹੀਦੀਆਂ ਤਾਂ ਉਹ ਲੈ ਕੇ ਜਾ ਸਕਦੇ ਨੇ। ਸਾਨੂੰ ਕੋਈ ਇਹ ਨਹੀਂ ਲਾਲਚ ਨਹੀਂ ਹੈਗਾ ਕਿ ਤੁਸੀਂ ਪੁਰਾਣੀਆਂ ਦਵੋ ਤਾਂ ਹੀ ਅਸੀਂ ਤੁਹਾਨੂੰ ਅਗਲੀ ਕਲਾਸ ਦੀਆਂ ਓਲਡ ਬੁੱਕਸ ਪ੍ਰੋਵਾਈਡ ਕਰਵਾਵਾਂਗੇ, ਐਦਾਂ ਦਾ ਕੋਈ ਨਹੀਂ ਹੈਗਾ।
ਇਹ ਡੋਨੇਸ਼ਨ ਦਾ ਜਰੀਆ ਕਿਸ ਤਰ੍ਹਾਂ ਬਣਦਾ ਵਾ? ਕਿਸ ਤਰ੍ਹਾਂ ਤੁਸੀਂ ਕੋਈ ਸੰਪਰਕ ਕਰਦੇ ਹੋ ਬੱਚਿਆਂ ਦੇ ਨਾਲ, ਕਿਸ ਤਰ੍ਹਾਂ ਜਰੀਆ ਬਣਾਉਂਦੇ ਹੋ ਤੁਸੀਂ?
ਹਾਂਜੀ, ਸਾਡੇ ਨਾ ਐਕਚੁਅਲੀ WhatsApp ਦੇ ਉੱਤੇ ਮੇਰੇ ਗਰੁੱਪਸ ਬਣੇ ਹੋਏ ਆ ਅਲੱਗ-ਅਲੱਗ ਸਕੂਲਾਂ ਦੇ। ਠੀਕ ਹੈ ਜੀ। ਇਹ ਗਰੁੱਪਸ ਮੇਰੇ ਬਹੁਤ ਪੁਰਾਣੇ ਬਣੇ ਹੋਏ ਆ ਤੇ ਉਹਦੇ ਅਸੀਂ ਗਰੁੱਪਸ ਦੇ ਵਿੱਚ ਪਾ ਦਿੰਨੇ ਆ ਕਿ ਇਸ ਤਰੀਕ ਨੂੰ ਇਸ ਜਗ੍ਹਾ ਦੇ ਉੱਤੇ ਫੇਅਰ ਲੱਗ ਰਿਹਾ ਵਾ ਤੇ ਤੁਹਾਨੂੰ ਜਿਹੜੀਆਂ ਬੁੱਕਸ ਚਾਹੀਦੀਆਂ, ਤੁਸੀਂ ਪੁਰਾਣੀਆਂ ਲੈ ਆਉਣੀਆਂ ਨੇ ਤੇ ਤੁਹਾਨੂੰ ਓਲਡ ਅਗਲੇ ਸੈਕਸ਼ਨ ਦੀਆਂ ਤੁਹਾਨੂੰ ਨਵੀਆਂ ਬੁੱਕਸ ਦੇ ਦਿੱਤੀਆਂ ਜਾਣਗੀਆਂ।
ਲੈਣ ਦੇਣ ਦਾ ਜਰੀਆ ਕਿਸ ਤਰ੍ਹਾਂ ਹੁੰਦਾ ਵਾ, ਜਦੋਂ ਬੱਚਿਆਂ ਨੂੰ ਕਿਸੇ ਨੇ ਦੇਣੀਆਂ ਵਾ ਤੇ ਕਿਸੇ ਨੇ ਲੈਣੀਆਂ ਵਾ? ਕਿਉਂਕਿ ਬਹੁਤ ਸਾਰੇ ਕੇਸ ਇੱਦਾਂ ਦੇ ਹੁੰਦੇ ਕਿ ਲੈ ਜਾਂਦੇ ਨੇ, ਬਾਹਰ ਵੇਚ ਵੀ ਦਿੰਦੇ ਨੇ, ਤਾਂ ਉਹ ਕਿਸ ਤਰ੍ਹਾਂ ਤੁਸੀਂ ਕਰਦੇ ਹੋ ਪੂਰਾ ਟਾਈ ਅਪ?
ਦੇਖੋ ਜੀ, ਐਕਚੁਅਲੀ ਅਸੀਂ ਇੱਧਰ ਦਾ ਸਾਨੂੰ ਕੁਛ ਨਹੀਂ ਪਤਾ ਕਿ ਹੁਣ ਕੋਈ ਲਿਜਾ ਕੇ ਵੇਚ ਰਿਹਾ, ਉਹ ਤਾਂ ਹੁਣ ਅਗਲੇ ਨੇ ਦੇਖਣਾ ਕਿ ਜੇ ਤੁਸੀਂ ਇਹ ਤਾਂ ਇੱਕ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਹੈ ਜੀ, ਠੀਕ ਹੈ ਜੀ। ਇਹਦੇ ਬਾਰੇ ਸਾਨੂੰ ਨਹੀਂ ਨੌਲੇਜ ਕਿ ਜੇ ਕੋਈ ਵੇਚ ਦਿੰਦਾ ਵਾ, ਪਰ ਸਾਡਾ ਤਾਂ ਮੇਨ ਮੰਤਵ ਇਹ ਹੈ ਕਿ ਅਸੀਂ ਤਾਂ ਡੋਨੇਸ਼ਨ ਕਰਨੀ ਹੈ ਜੀ। ਜਿਹਨੂੰ ਚਾਹੀਦੀਆਂ ਉਹ ਲੈ ਜਾਂਦਾ ਵਾ, ਜਿਹੜਾ ਸਾਨੂੰ ਜਿਹਨੇ ਡੋਨੇਟ ਕਰਨੀਆਂ ਹੁੰਦੀਆਂ ਉਹ ਸਾਨੂੰ ਆ ਕੇ ਦੇ ਜਾਂਦਾ ਵਾ ਜੀ। ਹਾਂਜੀ, ਆ ਬਾਕੀ ਤੁਸੀਂ ਦੇਖ ਸਕਦੇ।
ਕਿੰਨੇ ਕੁ ਸੈੱਟ ਜਿਹੜੇ ਨੇ ਹਰ ਸਾਲ ਤੁਹਾਡੇ ਕੋਲ ਆ ਜਾਂਦੇ ਨੇ? ਕਿੰਨੇ ਕਲਾਸਾਂ ਦੇ ਸੈੱਟ ਆ ਜਾਂਦੇ ਨੇ ਤੁਹਾਡੇ ਕੋਲ?
ਸਾਡੇ ਕੋਲ ਦੇਖੋ ਜੀ, ਜਿਹੜੀਆਂ ਤਾਂ ਜਿਵੇਂ UKG, LKG, nursery, first, second, ਇਹਨਾਂ ਦਾ ਸਾਡੇ ਕੋਲ 2-2, 3-300 ਸੈੱਟ ਵੀ ਆ ਜਾਂਦਾ ਵਾ। ਤੇ ਜਿਹੜੀਆਂ ਕੋਈ ਪਲੱਸ 1, ਪਲੱਸ 2 ਦੀਆਂ ਹੁੰਦੀਆਂ, ਹਜੇ ਉਹ ਪੇਰੈਂਟਸ ਥੋੜ੍ਹੇ ਅਵੇਅਰ ਨਹੀਂ ਹੈਗੇ, ਕਿਉਂਕਿ ਉਹ ਥੋੜ੍ਹੀਆਂ ਬੁੱਕਸ ਕੋਸਟਲੀ ਹੁੰਦੀਆਂ, ਉਹਨਾਂ ਨੂੰ ਲੱਗਦਾ ਕਿ ਸਾਨੂੰ ਅਸੀਂ ਇਹਨਾਂ ਪੁਰਾਣੀਆਂ ਦੇ ਕੇ ਸਾਨੂੰ ਕੁਝ ਪੈਸੇ ਮਿਲ ਜਾਣਗੇ। ਪਰ ਦੇਖੋ, ਇੱਕ ਰੱਦੀ ਦੇ ਵਿੱਚ ਵੇਚਣ ਨਾਲੋਂ ਕਿਤਾਬਾਂ ਨੂੰ ਤੁਸੀਂ ਸਾਡੇ ਕੋਲ ਡੋਨੇਟ ਕਰਕੇ ਜਾਓ। ਜਿਹੜੇ ਪਲੱਸ 1, ਪਲੱਸ 2 ਦੇ ਬੱਚੇ ਨੇ, ਉਹਨਾਂ ਨੂੰ ਬੁੱਕਸ ਦੇਖੋ ਮਹਿੰਗੀਆਂ ਵੀ ਮਿਲਦੀਆਂ ਨੇ ਬਾਜ਼ਾਰ ਦੇ ਵਿੱਚੋਂ, ਤੇ ਸਾਡੇ ਕੋਲੋਂ ਉਹ ਬਿਲਕੁਲ ਫ੍ਰੀ ਦੇ ਵਿੱਚ ਆ ਕੇ ਲਿਜਾ ਸਕਦੇ ਨੇ। ਰੋਜ਼ ਗਾਰਡਨ ਚੋਂ ਵੀ ਲਿਜਾ ਸਕਦੇ ਨੇ, ਚੰਦਰ ਨਗਰ ਦੇ ਵਿੱਚ ਆਪਣਾ ਆਫਿਸ ਵੀ ਆ, ਉੱਥੇ ਵੀ ਆ ਕੇ ਲਿਜਾ ਸਕਦੇ ਆ।
ਇਹ ਸੈੱਟ ਜਿਹੜੇ ਨੇ ਤੁਸੀਂ ਫਿਰ ਪੂਰੇ ਤਿਆਰ ਕਰਦੇ ਹੋ? ਜਿਵੇਂ ਕੋਈ ਕਿਤਾਬ ਘਟੀ ਆ ਵਿੱਚ, ਕੋਈ ਬੁੱਕ ਘਟੀ ਆ, ਉਹ ਤਿਆਰ ਕਰਦੇ ਹੋ ਪੂਰਾ ਫਿਰ ਸੈੱਟ?
ਹਾਂਜੀ, ਸੈੱਟ ਅਸੀਂ, ਸਾਡੀ ਟੀਮ ਹੈ, ਮੇਰੀ ਟੀਮ ਮੈਂਬਰਸ ਨੇ ਨਾਲ ਸਾਰੀ, ਅਸੀਂ ਪੂਰੇ ਇਹ ਸੈੱਟ ਤਿਆਰ ਕਰਦੇ ਹਾਂ। ਫਿਰ ਇਹਨਾਂ ਨੂੰ ਵਾਈਟ ਪੋਲੀਥੀਨ 'ਚ ਪੈਕ ਕਰਕੇ ਉਹਨਾਂ ਦੇ ਉੱਪਰ ਅਸੀਂ ਸਕੂਲ ਦਾ ਨੇਮ ਲਿਖ ਦਿੰਨੇ ਆ, ਕਲਾਸ ਦਾ ਨੇਮ ਲਿਖ ਦਿੰਨੇ ਆ, ਤੇ ਉਹ ਸਾਡੇ ਕੋਲ ਆ ਕੇ ਇੱਥੇ ਲਿਜਾ ਸਕਦੇ ਹਨ।
ਤਾਂ ਬਿਲਕੁਲ ਇਹ ਤਸਵੀਰਾਂ ਨੇ, ਜਿਵੇਂ ਕਿ ਇਹ ਬੱਚੇ ਕੁਝ ਕਿਤਾਬਾਂ ਦੇਣ ਵੀ ਆਏ ਨੇ, ਕੁਝ ਬੱਚੇ ਕਿਤਾਬਾਂ ਲੈਣ ਆਏ ਹੋਏ ਨੇ। ਤਾਂ ਇਹ ਜਿਹੜੀ ਹੈ ਸ਼ੁਰੂਆਤ ਕਰੀਬ 10 ਸਾਲ ਪਹਿਲਾਂ ਹੋਈ ਸੀਗੀ। ਅੱਛਾ, ਮੇਰਾ ਸਵਾਲ ਇਹ ਕਿ ਇਹ ਸ਼ੁਰੂਆਤ ਫਿਰ ਕਿਸ ਤਰ੍ਹਾਂ ਹੋਈ ਸੀ? ਤੁਸੀਂ ਇਹ ਉਪਰਾਲਾ ਬਹੁਤ ਚੰਗਾ ਕਰ ਰਹੇ ਹੋ। ਅੱਜ ਦਾ ਸਮੇਂ ਦੇ ਵਿੱਚ ਬੱਚੇ ਨੂੰ ਪੜ੍ਹਾਉਣਾ ਜਿਹੜਾ ਵਾ ਆਮ ਵਿਅਕਤੀ ਲਈ ਬੜਾ ਮੁਸ਼ਕਲ ਹੋ ਗਿਆ ਵਾ। ਇਹ ਸ਼ੁਰੂਆਤ ਕਿਸ ਤਰ੍ਹਾਂ ਹੋਈ ਸੀ ਕਿ ਇਸ ਤਰ੍ਹਾਂ ਇਹ ਆਈਡੀਆ ਡੋਨੇਟ ਕੀਤਾ ਕਿ ਕਿਤਾਬਾਂ ਫ੍ਰੀ ਦਿੱਤੀਆਂ ਜਾਣ, ਲਿੱਤੀਆਂ ਜਾਣ?
ਇਹ ਐਕਚੁਅਲੀ ਬਹੁਤ ਕਾਫੀ ਸਾਲ ਪਹਿਲਾਂ ਜਦੋਂ ਬੁੱਕਸ ਦੀ ਲੋੜ ਪੈ ਰਹੀ ਸੀ ਬੱਚਿਆਂ ਨੂੰ ਤੇ ਬੁੱਕਸ ਬਹੁਤ ਮਹਿੰਗੀਆਂ ਸੀਗੀਆਂ। ਹੁਣ ਤਾਂ ਕੁਛ 4 ਜਾਂ 5 ਸਾਲਾਂ ਤੋਂ ਗੌਰਮੈਂਟ ਨੇ ਐਲਾਨ ਕਰਤਾ ਕਿ ਕੋਈ ਵੀ ਸਕੂਲ ਬੁੱਕਸ ਨੂੰ ਚੇਂਜ ਨਹੀਂ ਕਰ ਸਕਦਾ ਜਲਦੀ ਚਾਰ। ਉਸ ਤੋਂ ਪਹਿਲਾਂ ਕੀ ਸੀਗਾ, ਜਿਹੜੇ ਅੱਛੇ ਸਕੂਲ ਨੇ, ਜਿਹੜੇ ਮਹਿੰਗੇ ਸਕੂਲ ਨੇ, ਉਹ ਹਰ ਸਾਲ ਬੁੱਕਸ ਚੇਂਜ ਕਰ ਦਿੰਦੇ ਆ। ਉਹਦੇ ਕਰਕੇ ਪੇਰੈਂਟਸ ਨੂੰ ਭਾਰੀ ਮਾਰ ਪੈਂਦੀ ਸੀ। ਜੇ ਹੁਣ ਕਿਸੇ ਕਿਸੇ ਘਰ ਦੇ ਦੋ ਬੱਚੇ ਆ, ਇੱਕ ਥਰਡ 'ਚ ਪੜ੍ਹ ਰਿਹਾ, ਇੱਕ ਫੋਰਥ ਦੇ ਵਿੱਚ ਪੜ੍ਹ ਰਿਹਾ, ਤਾਂ ਉਹ ਸਕੂਲ ਵਾਲੇ ਸੈੱਟ ਹੀ ਚੇਂਜ ਕਰ ਦਿੰਦੇ ਸੀ, ਤਾਂ ਕਿ ਉਹ ਜਿਹੜਾ ਉਹਨਾਂ ਦਾ ਦੂਜਾ ਬੱਚਾ ਹੈ, ਜੇ ਉਹ ਫੋਰਥ ਵਾਲਾ ਬੱਚਾ ਥਰਡ ਦਾ ਯੂਜ਼ ਕਰ ਹੀ ਨਹੀਂ ਪਾ ਰਿਹਾ ਸੀ। ਉਦੋਂ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆਈ ਤੇ ਮੈਂ ਮਤਲਬ ਤਾਂ ਇਹ ਸਾਰਾ
ਇਹ ਆਪਣੇ ਘਰ ਤੋਂ ਤੁਸੀਂ ਸ਼ੁਰੂਆਤ ਕੀਤੀ ਹੋਣੀ ਹੈ ਕਿ ਪਹਿਲਾਂ ਆਪਣੇ ਬੱਚੇ ਦੀ ਕਿਤਾਬਾਂ ਅੱਗੇ ਫ੍ਰੀ ਦਿੱਤੀਆਂ, ਅੱਗੇ ਹੋਰ।
ਅਸੀਂ ਤਾਂ ਸ਼ੁਰੂ ਤੋਂ ਹੀ ਆਪਣੇ ਬੱਚਿਆਂ ਦੀ ਬੁੱਕਸ ਦਿੰਦੇ ਹਾਂ ਕਿਸੇ ਨੂੰ। ਕਦੇ ਵੀ ਅਸੀਂ ਮਤਲਬ ਰੱਦੀ 'ਚ ਨਹੀਂ ਵੇਚੀ ਹੈਗੀ। ਜੇ ਪੇਰੈਂਟਸ ਨੇ ਆਪਣੇ ਮੁਹੱਲੇ ਵਿੱਚ ਲੋਕ ਰਹਿੰਦੇ ਆ ਵੀ ਆਪਣੀ ਬੇਟੀ ਦੀ ਬੁੱਕਸ ਸਾਨੂੰ ਦੇ ਦੇਣਾ, ਅਸੀਂ ਦਿੰਦੇ ਸੀ। ਇੱਦਾਂ ਹੀ ਹੋਰ ਪੇਰੈਂਟਸ ਪੁੱਛਣ ਲੱਗ ਗਏ। ਇਹਨਾਂ ਕੋਲ ਸ਼ੋਪ 'ਤੇ ਸ਼ੁਰੂ ਤੋਂ ਹੀ ਕੰਮ ਕਰਦੇ ਆ ਇਹ ਵਾਲਾ, ਅਤੇ ਫਿਰ ਇਹਨਾਂ ਨਾਲ ਇੱਕ ਲਿੰਕ 'ਚ ਆਏ ਸੀਗੇ ਭਈਆ, ਉਹ ਇੱਦਾਂ ਹੀ ਕੰਮ ਕਰਦੇ ਸੀਗੇ। ਫਿਰ ਇਸ ਤੋਂ ਅਸੀਂ ਮਤਲਬ ਕਾਫੀ ਲੈਵਲ 'ਤੇ ਕੰਮ ਕਰ
ਇੱਕ ਚੇਨ ਵੱਡੀ ਬਣ ਗਈ ਅੱਜ, ਤਾਂ ਬਹੁਤ ਸਾਰੇ ਲੋਕ ਨਾਲ ਜੁੜੇ।
ਕਾਫੀ ਪੇਰੈਂਟਸ ਸਾਨੂੰ 1000 ਤੋਂ ਪਲੱਸ ਪੇਰੈਂਟਸ ਜੁੜੇ ਹੋਏ ਸਾਡੇ ਨਾਲ। ਮਤਲਬ ਮੇਰਾ ਵੀ ਆਪਣਾ ਕੰਮ ਹੈ, ਮੇਰੇ ਕਲਾਇੰਟਸ ਹੈ, ਉਹ ਵੀ ਇੱਥੇ ਇਵਨ ਕੇ ਆ ਰਹੇ ਆ, ਉਹ ਵੀ ਆ ਕੇ ਆਪਣੀ ਬੁੱਕਸ ਚੇਂਜ ਐਕਸਚੇਂਜ ਕਰ ਰਹੇ ਆ।
ਹਾਂਜੀ ਮੈਮ, ਆ ਜਾਓ, ਆ ਜਾਓ। ਠੀਕ ਹੈ।
ਤਾਂ ਬਿਲਕੁਲ ਇਹ ਬਹੁਤ ਚੰਗਾ ਉਪਰਾਲਾ ਜਿਹੜਾ ਵਾ ਸਿੱਖਿਆ ਨੂੰ ਲੈ ਕੇ ਕੀਤਾ ਜਾ ਰਿਹਾ ਵਾ। ਲੋੜਵੰਦ ਬੱਚਿਆਂ ਨੂੰ ਜਿਹੜੀਆਂ ਵਾ ਕਿਤਾਬਾਂ ਜਿਹੜੀਆਂ ਵਾ ਉਹ ਫ੍ਰੀ ਮੁਹੱਈਆ ਕਰਾਈਆਂ ਜਾ ਰਹੀਆਂ ਨੇ। ਤਾਂ ਹਰ ਇੱਕ ਸੈੱਟ ਜਿਹੜਾ ਵਾ ਕਲਾਸ ਦਾ, ਚਾਹੇ ਉਹ ਪੰਜਾਬ ਐਜੂਕੇਸ਼ਨ ਬੋਰਡ ਦਾ ਹੋਵੇ, ਚਾਹੇ ਉਹ CBSE board ਦਾ ਹੋਵੇ, ਤਾਂ ਇਹ ਵੱਖ-ਵੱਖ ਬੋਰਡ ਦੀ ਜਿਹੜੀ ਕਿਤਾਬਾਂ ਨੇ ਉਹ ਇੱਥੇ ਫ੍ਰੀ ਪ੍ਰੋਵਾਈਡ ਕਰਾਈਆਂ ਜਾਂਦੀਆਂ ਨੇ। ਕੁਝ ਹੋਰ ਵੀ ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਚੰਗਾ ਉਪਰਾਲਾ ਕੀਤਾ ਜਾ ਰਿਹਾ, ਕਿਤਾਬਾਂ ਜਿਹੜੀਆਂ ਵਾ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਤਾਂ ਕਿਸ ਤਰ੍ਹਾਂ ਤੁਸੀਂ ਸੈੱਟ ਦੇਣ ਆਏ ਹੋ ਜਾਂ ਤੁਸੀਂ ਵੀ ਸੰਸਥਾ ਦੇ ਨਾਲ ਜੁੜੇ ਹੋ?
ਨਹੀਂ, ਮੈਂ ਸੰਸਥਾ ਦੇ ਮੈਂਬਰ ਹਾਂ ਜੀ।
ਹਾਂ ਹਾਂ
ਅਸੀਂ 10 ਸਾਲ ਤੋਂ ਹੀ ਸਰਵਿਸ ਕਰ ਰਹੇ ਹਾਂ।
ਹੂੰ
ਅਸੀਂ ਫ੍ਰੀ ਆਫ ਕਾਸਟ ਸਰਵਿਸ ਦੇ ਰਹੇ ਹਾਂ। ਹਰ ਕਲਾਸ ਦੀਆਂ, ਹਰ ਸਕੂਲ ਦੀਆਂ ਅਸੀਂ ਕਿਤਾਬਾਂ ਪ੍ਰੋਵਾਈਡ ਕਰ ਰਹੇ ਹਾਂ। ਲੋਕ ਇਸ ਕੰਮ ਤੋਂ ਬਹੁਤ ਖੁਸ਼ ਹਨ। 3 ਤੋਂ 4 ਹਜ਼ਾਰ ਰੁਪਏ ਦਾ ਇੱਕ ਸੈੱਟ ਮਿਲ ਰਿਹਾ ਹੈ ਇੱਕ ਕਲਾਸ ਦਾ, ਉਹ ਅਸੀਂ ਫ੍ਰੀ ਆਫ ਕਾਸਟ 'ਚ ਪ੍ਰੋਵਾਈਡ ਕਰਾ ਸਕਦੇ ਹਾਂ। ਜੇ ਤੁਹਾਡੇ ਕੋਲ ਪੁਰਾਣੀਆਂ ਬੁੱਕਸ ਨਹੀਂ ਹਨ, ਫਿਰ ਵੀ ਅਸੀਂ ਤੁਹਾਨੂੰ ਕਿਤਾਬਾਂ ਦੇ ਦਿੰਦੇ ਹਾਂ।
ਹੂੰ ਤਾਂ ਬੱਚੇ ਕਿਸ ਕਿਸ ਤਰ੍ਹਾਂ ਸੰਪਰਕ ਤੁਹਾਡੇ ਨਾਲ ਜਿਹੜਾ ਕਰਦੇ ਨੇ ਸਾਰਾ?
ਅਸੀਂ WhatsApp group ਤੇ ਹੁੰਦੇ ਹਾਂ ਸਰ। ਜਿਸ ਟਾਈਮ ਮਾਰਚ ਐਗਜ਼ਾਮ ਹੁੰਦੇ ਹਨ, ਉਸ ਤੋਂ ਹੀ ਅਸੀਂ ਇਹ ਗਰੁੱਪ 'ਚ ਮੈਸੇਜ ਦੇਣਾ ਸ਼ੁਰੂ ਕਰ ਦਿੰਦੇ ਹਾਂ। ਇੱਕ ਪ੍ਰੋਪਰ ਡੇਟ ਰੱਖਦੇ ਹਾਂ, ਟਾਈਮ ਰੱਖਦੇ ਹਾਂ। ਹਰ ਪੇਰੈਂਟਸ ਇਸ ਨੂੰ ਕੋਆਪਰੇਟ ਕਰਦਾ ਹੈ।
ਤਾਂ ਬਿਲਕੁਲ ਕੁਝ ਹੋਰ ਲੋਕ ਵੀ ਇੱਥੇ ਪਹੁੰਚੇ ਨੇ ਜਿਹੜੇ ਕਿਤਾਬਾਂ ਲੈਣ ਦੇ ਲਈ ਆਏ ਨੇ, ਕੁਝ ਕਿਤਾਬਾਂ ਦੇਣ ਦੇ ਲਈ ਆਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਐਕਸਚੇਂਜ ਕਰ ਰਹੇ ਹੋ ਕਿਤਾਬਾਂ, ਤੁਸੀਂ ਵੀ ਲੈਣ ਦੇਣ ਆਏ ਕਿਤਾਬਾਂ ਜੀ?
ਹਾਂਜੀ, ਮੈਂ ਫੋਰਥ ਦੀਆਂ ਕਲਾਸ ਦੀਆਂ ਦਿੱਤੀਆਂ ਨੇ ਔਰ ਫਿਫਥ ਦੀਆਂ ਲੈ ਲਈਆਂ ਨੇ।
ਹੂੰ ਹੂੰ ਹੂੰ
ਅਤੇ ਇੱਥੇ ਹਰ ਵਾਰੀ ਬੁੱਕ ਫੇਅਰ ਲਗਾਉਂਦੇ ਨੇ ਹਰ ਸਾਲ ਹੀ, ਅਤੇ ਬੱਚੇ ਆਉਂਦੇ ਨੇ, ਪੇਰੈਂਟਸ ਆਉਂਦੇ ਨੇ, ਚੇਂਜ ਕਰਕੇ ਲੈ ਜਾਂਦੇ ਨੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ।
ਕੀ ਅਪੀਲ ਕਰਨੀ ਚਾਹੋਗੇ ਤੁਸੀਂ ਆਮ ਲੋਕਾਂ ਨੂੰ, ਕਿਉਂਕਿ ਅੱਜ ਦੇ ਸਮੇਂ 'ਚ ਪੜ੍ਹਾਉਣਾ ਬੱਚਿਆਂ ਨੂੰ ਬੜਾ ਮੁਸ਼ਕਲ ਹੋ ਗਿਆ ਵਾ, ਬਹੁਤ ਮਹਿੰਗੀ ਹੋ ਗਈ ਹੈ ਪੜ੍ਹਾਈ।
ਬੁੱਕਸ ਹੀ ਇੰਨੀਆਂ ਮਹਿੰਗੀਆਂ ਹੋ ਗਈਆਂ ਨੇ ਅਤੇ ਬੱਚਾ ਪੇਰੈਂਟਸ ਅਫੋਰਡ ਹੀ ਨਹੀਂ ਕਰ ਸਕਦੇ ਕਈ ਤਾਂ, ਅਤੇ ਉਹਨਾਂ ਵਾਸਤੇ ਇਹ ਬਹੁਤ ਵਧੀਆ ਤਰੀਕਾ ਹੈ ਜਿਹੜਾ ਮਤਲਬ ਬੁੱਕ ਚੇਂਜ ਕਰਨ ਦਾ।
ਬੱਚਿਆਂ ਨੂੰ ਤੁਸੀਂ ਗਾਈਡ ਵੀ ਕਰਦੇ ਹੋ ਕਿ ਕਿਤਾਬਾਂ ਸੰਭਾਲ ਕੇ ਰੱਖੋ, ਆਪਾਂ ਅੱਗੇ ਬੱਚੇ ਡੋਨੇਟ ਕਰ ਦਈਏ?
ਜੀ ਬਿਲਕੁਲ ਜੀ। ਮੇਰੀ ਬੇਟੀ, ਮੈਂ ਉਹਨੂੰ ਹਰ ਵਾਰੀ ਕਹਿੰਦੀ ਹਾਂ ਕਿ ਬੱਚੇ, ਬੁੱਕ ਫਟਣੀ ਨਹੀਂ ਚਾਹੀਦੀ ਬਿਲਕੁਲ ਵੀ, ਬਿਲਕੁਲ ਨਈ ਤਰ੍ਹਾਂ ਰੱਖੋ, ਸੰਭਾਲ ਕੇ ਰੱਖੋ ਬੁੱਕ, ਅਤੇ ਉਹ ਆਰਾਮ ਨਾਲ ਅੱਛੇ ਤਰੀਕੇ ਨਾਲ ਰੱਖਦੀ ਹੈ ਬੁੱਕ।
ਤਾਂ ਬਿਲਕੁਲ ਜਿਵੇਂ ਕਿ ਕੁਝ ਪੇਰੈਂਟਸ ਨੇ ਇੱਥੇ ਪਹੁੰਚੇ ਸੀਗੇ, ਕਿਤਾਬਾਂ ਲੈਣ ਦੇ ਲਈ ਆਏ ਨੇ, ਕੁਝ ਕਿਤਾਬਾਂ ਦੇਣ ਆਏ ਨੇ। ਤਾਂ ਕੋਸ਼ਿਸ਼ ਕਰਦੇ ਨੇ ਕਿ ਬੱਚੇ ਕਿਤਾਬਾਂ ਨਾ ਫਾੜਨ ਤਾਂ ਕਿ ਬੱਚਿਆਂ ਦੀ ਜਿਹੜੀ ਕਿਤਾਬਾਂ ਨੇ ਅੱਗੇ ਕਿਸੇ ਦੇ ਕੰਮ ਆ ਸਕਣ। ਤਾਂ ਇਹ ਇੱਕ ਸੰਸਥਾ ਵੱਲੋਂ ludhiana ਦੇ ਰੋਜ਼ ਗਾਰਡਨ ਦੇ ਵਿੱਚ ਇਹ ਇੱਕ ਮੇਲਾ ਲੱਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚੇ ਨੇ। ਤਾਂ ਇਹ ਖੁੱਲੇ ਮੈਦਾਨ ਦੇ ਵਿੱਚ ਇਹ ਕਿਤਾਬਾਂ ਜਿਹੜੀਆਂ ਰੱਖੀਆਂ ਹੋਈਆਂ ਨੇ, ਹਰ ਇੱਕ ਬੈਗ ਦੇ ਉੱਪਰ ਕਲਾਸ ਨਾਮ ਲਿਖਿਆ ਹੋਇਆ ਵਾ, ਕਿਹੜੀ ਕਲਾਸ ਦੀ ਆ, ਪੰਜਾਬ ਬੋਰਡ ਦੀ ਕਲਾਸ ਹੈਗੀ ਆ ਜਾਂ CBSE school board ਦੀਆਂ ਇਹ ਕਿਤਾਬਾਂ ਹੈਗੀਆਂ ਨੇ। ਤਾਂ ਉਹ ਬੱਚਿਆਂ ਨੂੰ ਜਿਹੜੀਆਂ ਵਾ ਇਹ ਕਿਤਾਬਾਂ ਜਿਹੜੀਆਂ ਵਾ ਇਸ ਸੰਸਥਾ ਵੱਲੋਂ ਫ੍ਰੀ ਦੇ ਵਿੱਚ ਮੁਹੱਈਆ ਕਰਾਈਆਂ ਜਾ ਰਹੀਆਂ ਨੇ। ਤਾਂ ਇਹ ਸੰਸਥਾ ਵੱਲੋਂ ਚੰਗਾ ਉਪਰਾਲਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕਿਤਾਬਾਂ ਜਿਹੜੀਆਂ ਨੇ ਬਹੁਤ ਮਹਿੰਗੀਆਂ ਨੇ, ਬੱਚਿਆਂ ਨੂੰ ਪੜ੍ਹਾਉਣਾ ਜਿਹੜਾ ਵਾ ਆਮ ਲੋਕਾਂ ਵਾਸਤੇ ਬਹੁਤ ਮੁਸ਼ਕਲ ਹੋ ਜਾਂਦਾ ਵਾ। ਤਾਂ ਇਹ ਕਿਤਾਬਾਂ ਦਾ ਇੱਕ ਉਪਰਾਲਾ ਜਿਹੜਾ ਕਿਤਾਬਾਂ ਦਾ ਲੰਗਰ ਲਗਾਇਆ ਗਿਆ ਵਾ, ਤਾਂ ਇਹ ਸੰਸਥਾ ਜਿਹੜੀ ਆ ਪਿਛਲੇ 10 ਸਾਲਾਂ ਤੋਂ ਇਹ ਵਿਸ਼ੇਸ਼ ਉਪਰਾਲਾ ਕਰ ਰਹੀ ਆ। jagbani ਲਈ ludhiana ਤੋਂ ਨਰਿੰਦਰ ਕੁਮਾਰ।